ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਹੜ੍ਹ ਦਾ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਸ਼ਾਮ ਪੰਜ ਵਜੇ ਖੋਲ੍ਹੇ ਜਾਣਗੇ pong dam ਦੇ ਸਪਿਲਵੇ ਗੇਟ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਇਸ ਦੇ ਨਾਲ ਵੱਧ ਸਕਦਾ ਹੈ। ਪ੍ਰਸ਼ਾਸਨ ਨੇ ਬਿਆਸ ਦਰਿਆ ਦੇ ਨੇੜਲੇ ਇਲਾਕਿਆਂ ਦੇ ਲਈ ਅਲਰਟ ਵੀ ਜਾਰੀ ਕਰ ਦਿੱਤਾ ਹੈ। pong dam ਦਾ ਵਾਟਰ ਲੈਵਲ ਤੇਰਾਂ ਸੌ ਬਹੱਤਰ ਦਸ਼ਮਲਵ ਛੇ ਫੁੱਟ ਤੱਕ ਪਹੁੰਚ ਚੁੱਕਾ ਹੈ। ਇਸ ਤੋਂ ਪਹਿਲਾਂ ਦੋ ਸਾਲ ਪਹਿਲਾਂ ਚੌਦਾਂ ਅਗਸਤ ਦੋ ਹਜ਼ਾਰ ਤੇਈ ਨੂੰ ਸਪਿਲਵੇ ਗੇਟ ਖੋਲ੍ਹੇ ਗਏ ਸਨ, ਜਦੋਂ ਪੰਜਾਬ ਤੇ ਹਿਮਾਚਲ ਦੇ ਬਿਆਸ ਦਰਿਆ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹ ਦੇ ਹਾਲਾਤ ਬਣ ਗਏ ਸਨ। ਆ ਤਾਂ ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਤਾਂ ਉਸ ਤੋਂ ਬਾਅਦ ਚ ਨਦੀਆਂ, ਨਾਲੇ, ਦਰਿਆ ਵੀ ਜੋ ਕਿ ਉਫਾਨ ਤੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਅੱਜ ਸ਼ਾਮ ਪੰਜ ਵਜੇ pong dam ਦੇ ਸਪਿਲਵੇ ਗੇਟ ਖੋਲ੍ਹ ਦਿੱਤੇ ਜਾਣਗੇ, ਜਿਸ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ। ਆ ਪਾਣੀ ਦਾ ਪੱਧਰ ਵੱਧ ਜਾਵੇਗਾ, ਕਿਉਂਕਿ ਫਿਰ ਬਿਆਸ ਦਰਿਆ ਦੇ ਨਾਲ ਲੱਗਦੇ ਜਿਹੜੇ ਵੀ ਪਿੰਡ ਨੇ, ਜਿਹੜੇ ਵੀ ਇਲਾਕੇ ਨੇ, ਉਹ ਇਸ ਦੇ ਨਾਲ ਪ੍ਰਭਾਵਿਤ ਹੋ ਸਕਦੇ ਨੇ। ਹਾਲਾਂਕਿ ਇਸ ਦੇ ਵਿਚਾਲੇ ਵੱਖ-ਵੱਖ ਜਗ੍ਹਾਵਾਂ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਅਲਰਟ ਨਜ਼ਰ ਆ ਰਿਹਾ। ਨੇੜੇ ਇਲਾਕਿਆਂ ਦੇ ਲਈ ਅਲਰਟ ਵੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ, ਜਿਹੜੇ ਕਿ ਬਿਲਕੁਲ ਇਲਾਕੇ ਬਿਆਸ ਦਰਿਆ ਦੇ ਨਾਲ ਲੱਗਦੇ ਨੇ, ਕਿਉਂਕਿ pong dam ਦਾ ਵਾਟਰ ਲੈਵਲ ਦੀ ਜੇਕਰ ਗੱਲ ਕਰੀਏ ਤਾਂ ਤੇਰਾਂ ਸੌ ਬਹੱਤਰ ਦਸ਼ਮਲਵ ਛੇ ਫੁੱਟ ਤੱਕ ਇਹ ਵਾਟਰ ਲੈਵਲ ਪਹੁੰਚ ਚੁੱਕਾ ਹੈ ਤੇ ਇਸ ਦੇ ਚੱਲਦਿਆਂ ਹੀ ਸ਼ਾਮ ਪੰਜ ਵਜੇ pong dam ਦੇ ਸਪਿਲਵੇ ਗੇਟ ਖੋਲ੍ਹ ਦਿੱਤੇ ਜਾਣਗੇ, ਕਿਉਂਕਿ ਜਦੋਂ ਇੱਕ ਸਮਰੱਥਾ ਤੋਂ ਜ਼ਿਆਦਾ ਪਾਣੀ ਦਾ ਲੈਵਲ ਵੱਧ ਜਾਂਦਾ ਤੇ ਉਸ ਤੋਂ ਬਾਅਦ ਚ ਫਿਰ ਗੇਟ ਖੋਲ੍ਹਣੇ ਪੈਂਦੇ ਨੇ। ਇਸ ਦੇ ਨਾਲ ਹੀ ਜੁੜੀ ਹੋਈ ਵੱਡੀ ਖਬਰ ਹੈ ਕਿ ਅੱਜ ਸ਼ਾਮ ਪੰਜ ਵਜੇ pong dam ਦੇ ਗੇਟ ਖੋਲ੍ਹੇ ਜਾਣਗੇ, ਜਿਸ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਨੇੜਲੇ ਇਲਾਕਿਆਂ ਦੇ ਲਈ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ।
ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ pong dam ਦਾ ਜਲ ਸਤਰ ਖਤਰੇ ਦੇ ਬੇਹੱਦ ਹੀ ਨਜ਼ਦੀਕ ਪਹੁੰਚ ਗਿਆ। ਸੋ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ, ਅਸੀਂ pong dam ਦੇ ਸਪਿਲਵੇ ਗੇਟਾਂ ਦੇ ਨਜ਼ਦੀਕ ਖੜੇ ਹਾਂ ਔਰ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਫਿਰ ਇੱਕ ਵਾਰ ਹਿਮਾਚਲ ਅਤੇ ਪੰਜਾਬ 'ਚ ਭਾਰੀ ਬਾਰਿਸ਼ ਹੋਈ ਹੈ। ਦੱਸ ਦਈਏ ਕਿ ਹਿਮਾਚਲ ਦੇ ਕਈ ਜਗ੍ਹਾ 'ਚ ਬੱਦਲ ਫਟਣ ਦੀ ਘਟਨਾਵਾਂ ਵੀ ਸਾਹਮਣੇ ਆਈਆਂ। ਸੋ ਉਸ ਦੇ ਨਾਲ ਇੱਕ ਵਾਰ ਫਿਰ pong dam ਦਾ ਜਲ ਸਤਰ ਜਿਹੜਾ ਹੈ ਖਤਰੇ ਦੇ ਨਿਸ਼ਾਨ ਤੇ ਕਰੀਬ ਪਹੁੰਚ ਚੁੱਕਿਆ। ਸੋ ਦੱਸ ਦਈਏ ਕਿ ਅੱਜ ਸ਼ਾਮ pong dam ਦੇ ਗੇਟ ਖੋਲ੍ਹੇ ਜਾਏਗੇ, ਪੰਜ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਗੇਟ ਖੋਲ੍ਹੇ ਜਾਣਗੇ। ਸੋ ਇਸ ਦੇ ਨਾਲ ਹੀ ਆਪਾਂ pong dam ਦਾ ਡਾਟਾ ਦੱਸ ਦਿੰਦੇ ਹਾਂ ਕਿ ਜੋ pong dam ਦਾ ਡਾਟਾ ਹੈ, ਜੋ ਰਿਜ਼ਰਵ ਲੈਵਲ ਦਾ, ਉਹ ਤੇਰਾਂ ਸੌ ਬਹੱਤਰ ਪੁਆਇੰਟ ਤਿੰਨ ਫੁੱਟ ਮਾਪਿਆ ਗਿਆ। ਸੋ ਦੱਸ ਦਈਏ ਕਿ ਪਾਣੀ ਦਾ ਜੋ ਇਨਫਲੋ ਹੈ ਉਹ ਗਿਆ ਇੱਕ ਲੱਖ ਉੱਨੀ ਹਜ਼ਾਰ ਤਿੰਨ ਕਿਊਸਿਕ ਜਿਹੜਾ ਆ ਪਾਣੀ ਆ ਰਿਹਾ। ਸੋ ਉਸ ਦੇ ਨਾਲ ਹੀ ਆਊਟਫਲੋ ਦੱਸ ਦਿੰਦੇ ਆ ਕਿ ਜੋ ਸ਼ਾਹ ਨਹਿਰ ਬਰਾਜ ਵਿੱਚ ਪਾਣੀ ਛੱਡਿਆ ਜਾ ਰਿਹਾ ਉਹ ਅਠਾਰਾਂ ਹਜ਼ਾਰ ਤਿੰਨ ਸੌ ਪੱਚੀ ਕਿਊਸਿਕ ਛੱਡਿਆ ਜਾ ਰਿਹਾ। ਸੋ ਉਸ ਦੇ ਨਾਲ ਹੀ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦ ਇਹੀ ਇਹ ਸਾਹਮਣੇ ਸਪਿਲਵੇ ਗੇਟ ਤੁਸੀਂ ਦੇਖ ਰਹੇ ਹੋ, ਜਦੋਂ ਇਹ ਖੋਲ੍ਹੇ ਗਏ ਸੀਗੇ ਤੇ ਪੰਜਾਬ ਅਤੇ ਹਿਮਾਚਲ ਦੇ ਦਰਿਆ ਨਜ਼ਦੀਕ ਵਸਦੇ ਪਿੰਡਾਂ ਵਿੱਚ ਭਾਰੀ ਤਬਾਹੀ ਆਈ ਸੀ। ਸੋ ਉਸ ਦੇ ਨਾਲ ਦੱਸ ਦਈਏ ਕਿ ਅੱਜ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਸਪਿਲਵੇ ਗੇਟ ਇੱਕ ਵਾਰੀ ਫਿਰ ਖੋਲ੍ਹਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਬੀਬੀਐਮਬੀ ਵਿਭਾਗ ਵੱਲੋਂ ਲਗਾਤਾਰ ਪੰਜਾਬ ਅਤੇ ਹਿਮਾਚਲ ਦੇ ਸਿਵਲ ਪ੍ਰਸ਼ਾਸਨ ਹੋਣ ਚਾਹੇ ਹੋਰ ਡਿਪਾਰਟਮੈਂਟ, ਸਭ ਨੂੰ ਅਲਰਟ ਤੇ ਰੱਖਿਆ ਗਿਆ। ਦੱਸ ਦਈਏ ਕਿ ਦਰਿਆ ਨਜ਼ਦੀਕ ਜਾਣ ਦੀ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਦਰਿਆ ਦੇ ਨਜ਼ਦੀਕ ਨਾ ਜਾਓ, ਕਿਉਂਕਿ ਪਾਣੀ ਸਪਿਲਵੇ ਗੇਟਾਂ ਦੇ ਮਾਧਿਅਮ ਨਾਲ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਛੱਡਿਆ ਜਾਏਗਾ। ਤਾਂ ਉਸ ਦੇ ਨਾਲ ਹੀ ਵਿਭਾਗਾਂ ਨੂੰ ਵੀ ਤਿਆਰੀ ਰੱਖਣ ਨੂੰ ਕਿਹਾ ਗਿਆ ਕਿ ਤਾਂ ਕਿ ਕਿਸੇ ਵੀ ਆਉਣ ਵਾਲੀ ਆਫਤਾਂ ਤੋਂ ਨਿਪਟਿਆ ਜਾ ਸਕੇ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਤਾਜ਼ਾ ਅਪਡੇਟ ਕੀ ਹੈ, ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ? pong dam ਦੀ ਗੱਲ ਕੀਤੀ ਜਾਵੇ ਤਾਂ ਇੱਕ ਸਪਿਲਵੇ ਗੇਟ ਬਾਰੇ ਵੀ ਵਿਸਤਾਰ ਦੇ ਨਾਲ ਦਰਸ਼ਕਾਂ ਨੂੰ ਸਮਝਾਓ ਕਿ ਕਿਹੜੇ ਹਾਲਾਤਾਂ ਦੇ ਵਿੱਚ ਗੇਟ ਖੋਲ੍ਹੇ ਜਾਂਦੇ ਨੇ, ਇਸ ਤੋਂ ਪਹਿਲਾਂ ਕਦੋਂ ਅਜਿਹੀ ਸਥਿਤੀ ਬਣੀ ਸੀ?
ਜੀ ਬਿਲਕੁਲ, ਇਸ ਵਕਤ ਅਸੀਂ ਉਸੇ ਜਗ੍ਹਾ ਤੇ ਮੌਜੂਦ ਹਾਂ ਔਰ ਦੱਸ ਦਈਏ ਕਿ ਇਸ ਵਕਤ ਜੋ ਰਿਜ਼ਰਵਾਇਰ ਦਾ ਜੋ pong dam ਦਾ ਵਾਟਰ ਲੈਵਲ ਤੇਰਾਂ ਸੌ ਬਹੱਤਰ ਪੁਆਇੰਟ ਜ਼ੀਰੋ ਫੁੱਟ ਜਿਹੜਾ ਮਾਪਿਆ ਗਿਆ ਹੈ। ਤਾਂ ਉਸ ਦੇ ਨਾਲ ਜੇ ਹੁਣ ਜੇ ਆਪਾਂ ਗੱਲ ਕਰੀਏ ਕਿ ਕੁਝ ਸਮਾਂ ਦੀ ਹੁਣ ਜਾਣਕਾਰੀ ਜੋ ਤਾਜ਼ਾ ਮਿਲੀ ਹੈ, ਉਸ ਦੇ ਮੁਤਾਬਿਕ ਤਿਹੱਤਰ ਦੇ ਕ੍ਰੋਸ ਕਰ ਚੁੱਕਿਆ ਹੈ, ਯਾਨੀ ਕਿ ਤੇਰਾਂ ਸੌ ਤਿਹੱਤਰ ਫੁੱਟ ਕ੍ਰੋਸ ਪਾਣੀ ਕਰ ਚੁੱਕਿਆ ਹੈ। ਸੋ ਅੱਜ ਦੱਸਿਆ ਜਾ ਰਿਹਾ ਕਿ ਸ਼ਾਮ ਦੇ ਕਰੀਬ ਸਪਿਲਵੇ ਗੇਟ ਖੋਲ੍ਹੇ ਜਾਣਗੇ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਨੂੰ ਚੌਦਾਂ ਅਗਸਤ ਨੂੰ ਖੋਲ੍ਹੇ ਗਏ ਸੀਗੇ ਤੇ ਉਸ ਦੌਰਾਨ ਪੰਜਾਬ ਅਤੇ ਹਿਮਾਚਲ ਦੇ ਦਰਿਆ ਨਜ਼ਦੀਕ ਸਾਰੇ ਪਿੰਡ ਪ੍ਰਭਾਵਿਤ ਹੋਏ ਸੀ। ਖਾਸ ਕਰ ਮੁਕੇਰੀਆਂ, ਦਸੂਆ ਅਤੇ ਟਾਂਡੇ ਦੇ ਲਈ ਜੋ ਦਰਿਆ ਦੇ ਨਜ਼ਦੀਕ ਵਸਦੇ ਪਿੰਡ ਹੈ, ਇਹਨਾਂ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ ਸੀਗੇ। ਕਾਫੀ ਜਾਨੀ ਮਾਲੀ ਨੁਕਸਾਨ ਵੀ ਲੋਕਾਂ ਨੂੰ ਝੇਲਣਾ ਪਿਆ ਸੀਗਾ। ਤੇ ਉਸ ਦੇ ਨਾਲ ਹੀ ਇਸ ਵਾਰ ਵੀ ਬੀਬੀਐਮਬੀ ਵਿਭਾਗ ਨੇ ਸੂਚਿਤ ਕੀਤਾ ਹੋਇਆ ਸਾਰੇ ਸਿਵਲ ਪ੍ਰਸ਼ਾਸਨ ਨੂੰ, ਚਾਹੇ ਉਹ ਡਰੇਨੇਜ ਐਂਡ ਇਰੀਗੇਸ਼ਨ ਡਿਪਾਰਟਮੈਂਟ ਹੋਵੇ, ਨਹਿਰੀ ਵਿਭਾਗ ਹੋਵੇ, ਸਾਰਿਆਂ ਨੂੰ ਅਲਰਟ ਤੇ ਰੱਖਿਆ ਹੋਇਆ ਕਿ ਸ਼ਾਮ ਪੰਜ ਵਜੇ ਜਦ ਪਾਣੀ ਛੱਡਿਆ ਜਾਏਗਾ ਤੇ ਕਿਸੇ ਤਰ੍ਹਾਂ ਦੀ ਵੀ ਜੇ ਆਪਾਤਕਾਲ ਦੀ ਸਥਿਤੀ ਬਣਦੀ ਹੈ, ਐਮਰਜੈਂਸੀ ਦੀ ਸਥਿਤੀ ਬਣਦੀ ਹੈ, ਤੇ ਉਸ ਨਾਲ ਨਿਪਟਣ ਲਈ ਤਿਆਰ ਰਿਹਾ ਜਾਵੇ। ਜੀ
ਹਾਂ ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਅੱਜ ਸ਼ਾਮ ਪੰਜ ਵਜੇ ਦਰਅਸਲ pong dam ਦੇ ਸਪਿਲਵੇ ਗੇਟ ਖੋਲ੍ਹੇ ਜਾਣਗੇ, ਜਿਸ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਸਕਦਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਬਿਆਸ ਦੇ ਨੇੜਲੇ ਇਲਾਕਿਆਂ ਦੇ ਲਈ ਅਲਰਟ ਵੀ ਜਾਰੀ ਕਰ ਦਿੱਤਾ ਗਿਆ।